55 ਦੀ ਫਲੱਡ ਆਇਆ।
ਅੱਛਾ ਜੀ, ਸਾਰਾ ਪਿੰਡ ਆਪਣਾ ਡੁੱਬ ਗਿਆ ਸੀ?
ਹਾਂ, ਸਾਰਾ ਹੀ ਡਿੱਗ ਪਿਆ ਸੀ। ਆਮ ਪਿੰਡ ਤਾਂ ਬਹੁਤ ਜ਼ਿਆਦਾ ਡਿੱਗ ਪਈ। ਸਾਡਾ ਪਿੰਡ ਜਾਣੀ ਥੋੜ੍ਹਾ ਕੋ ਵੱਧ ਬਚ ਗਿਆ ਸੀਗਾ ਤੇ ਪਾਸਿਆਂ ਦਾ ਏਰੀਆ ਡਿੱਗ ਪਿਆ ਸੀ ਸਾਰਾ।
ਤੇ ਫਿਰ ਕਿੱਥੇ ਰਹੇ ਜੀ ਉਸ ਟਾਈਮ?
ਕਈ ਘਰਾਂ 'ਚ ਹੀ ਰਹਿ ਪਏ, ਕਈਆਂ ਨੇ ਆਪਦੀਆਂ ਪੱਟੀਆਂ ਪੁੱਟੀਆਂ ਦੀਆਂ ਕੁੱਲੀਆਂ ਪਾ ਕੇ ਉੱਥੇ ਜਿੱਥੇ ਘਰ ਡਿੱਗਿਆ ਸੀ ਉੱਤੇ ਬਹਿ ਗਏ ਉਵੇਂ ਹੀ।
ਅੱਛਾ, ਖਾਣ ਪੀਣ ਵਾਲਾ ਸਾਰਾ ਸਮਾਨ ਹੀ ਰੁੜ ਗਿਆ ਹੋਊ ਨਾ?
ਰੋਡ ਵਿੱਚ ਕੋਈ ਮਾੜਾ ਮੋਟਾ ਰੱਖ ਲਿਆ ਸਾਂਭ ਸੂੰਭ ਕੇ, ਉਹ ਜੇ ਇੱਕ ਘਰ ਆ, ਸਾਰਿਆਂ ਨੇ ਖਾ ਲਿਆ ਵੰਡ ਕੇ।
ਅੱਛਾ।
ਪਰ ਸਾਡੇ ਪਾਣੀ ਲੱਗ ਗਿਆ ਆਉਣ, 12 'ਚ ਬੰਨ੍ਹ ਲਾ ਲਏ।
ਹਾਂਜੀ।
ਤੇ ਅਸੀਂ ਪਾਣੀ ਦੋ ਰਾਤਾਂ ਤਿੰਨ ਕੋਲ ਜੀ ਗਏ।
ਅੱਛਾ ਜੀ।
ਤੇ ਬੁੜੀਆਂ ਸਾਨੂੰ ਦੁੱਧ ਦਿੱਤਾ ਕਰਕੇ, ਚਾਹ ਚ ਉਬਾਲ ਕੇ, ਪੱਤੀ ਪਾ ਕੇ ਪਿਆ ਦਿਆ ਕਰਨ।
ਅੱਛਾ ਜੀ।
ਦੁੱਧ ਕਰਦਾ ਸੀਗਾ।
ਤੇ ਤੁਸੀਂ ਪਾਣੀ ਬਾਹਰ ਕੱਢੀ ਗਏ?
ਅਸੀਂ ਬਾਹਰ ਕੱਢਦੇ ਸੀ ਫਿਰ।
ਕਾਹਦੇ ਨਾਲ ਕੱਢਦੇ ਸੀਗੇ?
ਬਾਲਟੀਆਂ ਚੱਕ ਕੇ ਬੰਨ੍ਹ ਦੇ ਉੱਤੋਂ ਦੀ।
ਅੱਛਾ ਜੀ।
ਸਾਡਾ ਬਹੁਤ 4-3 ਕਨਾਲ ਥਾਂ ਸੀ।
ਅੱਛਾ ਜੀ।
ਤੇ ਚਾਰ ਦੋ ਸੀ, ਦੋ ਭਰਾ ਸੀ, ਦੋ ਮੇਰੇ ਚਾਚੇ ਦੇ ਪੁੱਤ ਸੀ।
ਅੱਛਾ ਜੀ।
ਤੇ ਫਿਰ ਜੋ ਹੰਭ ਗਏ ਕਿਤੇ, ਮੇਰੇ ਚਾਚੇ ਦੇ ਪੁੱਤ ਨੇ ਇੱਕ ਨੇ ਕਿੱਕਰ ਖੜੀ ਸੀ ਤੇ ਗੱਡੇ ਨੂੰ ਪਾ ਕੇ ਲਾਸ ਤੇ ਕਿੱਕਰ ਨਾਲ ਬੰਨ੍ਹ ਲਿਆ ਤੇ ਉੱਤੇ ਪੈ ਗਿਆ, ਕਹਿੰਦਾ ਭੈਣ ਦੀ ਲੰਨ।
ਹਾਂਜੀ। ਆਪਣੇ ਤਾਂ ਹੁਣ ਹੰਭ ਗਏ ਨਾ।
ਹਾਂ, ਬੇਵਾ।